ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲੀ, ਆਪਾਂ ਕਹਿ ਸਕਦੇ ਹਾਂ ਕਿ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੰਦਾ ਆਪਣੇ ਪਸ਼ੂਆਂ ਦੇ, ਆਪਣੇ ਡੰਗਰਾਂ ਦੇ ਗਲਾਂ ਦੇ ਵਿੱਚੋਂ ਰੱਸੇ ਕੱਟ ਰਿਹਾ ਹੈ। ਕਿਉਂ ਕੱਟ ਰਿਹਾ ਹੈ? ਕਿਉਂਕਿ ਉਹਨੂੰ ਇਹ ਆ ਕਿ ਕਿਤੇ ਇਹ ਇਹਨਾਂ ਦੇ ਜਿਹੜੇ ਰੱਸੇ ਹੈਗੇ ਨੇ, ਉਹ ਪੈਰਾਂ ਦੇ ਵਿੱਚ ਅੜ ਨਾ ਜਾਣ ਤੇ ਅੜ ਕੇ ਇਹ ਡਿੱਗ ਨਾ ਜਾਣ। ਪਾਣੀ ਦਾ ਸਤਰ ਇੰਨਾ ਕੁ ਜ਼ਿਆਦਾ ਹੈ ਕਿ ਮੱਝਾਂ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਸਿਰਫ ਉਹਨਾਂ ਦੇ ਮੂੰਹ ਬਾਹਰ ਨੇ। ਸੋ ਕਿੰਨਾ ਵੱਡਾ ਹੌਸਲਾ ਇਸ ਬੰਦੇ ਦਾ ਹੋ ਸਕਦਾ ਹੈ। ਇਸ ਵੀਰ ਦਾ ਹੌਸਲਾ ਦੇਖੋ, ਜਿਹੜੀਆਂ ਮੱਝਾਂ, ਜਿਹੜੇ ਡੰਗਰ ਇਹਨੇ ਸਾਂਭ ਸੰਭਾਈ ਉਹਨਾਂ ਦੀ, ਆਪਾਂ ਕਹਿ ਸਕਦੇ ਹਾਂ ਕਿ ਪੁੱਤਾਂ ਵਾਂਗ, ਬੱਚਿਆਂ ਦੇ ਵਾਂਗ ਹੁੰਦੀ ਹੈ, ਤੇ ਅੱਜ ਉਹ ਵਿਛੜ ਰਹੇ ਨੇ। ਔਰ ਪਤਾ ਨਹੀਂ ਦੁਬਾਰਾ ਇਹਨਾਂ ਨੇ ਮਿਲਣਾ ਜਾਂ ਨਹੀਂ ਮਿਲਣਾ। ਪਰਿਵਾਰ ਤੇ ਸੁੱਕੇ ਥਾਂ ਨੂੰ ਚਲਾ ਗਿਆ, ਪਰ ਇਹਨਾਂ ਡੰਗਰਾਂ ਦਾ ਕੀ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਇੱਕ ਮੱਝ ਦੀ ਕੀਮਤ ਦੀ ਗੱਲ ਕੀਤੀ ਜਾਵੇ ਤੇ 1.5 ਤੋਂ 2 ਲੱਖ ਦੀ ਹੈਗੀ ਹੈ। ਸੋ ਸਾਨੂੰ ਪੰਜਾਬ ਦੇ ਲਈ ਹੁਣ ਅਰਦਾਸ ਕਰਨੀ ਚਾਹੀਦੀ ਹੈ, ਖਾਸ ਤੌਰ ਤੇ ਜਦੋਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤੇ ਸਾਨੂੰ ਉਸ ਵਾਹਿਗੁਰੂ, ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਇਸ ਵੀਰ ਨੂੰ ਇਸ ਦੀਆਂ ਮੱਝਾਂ, ਇਸ ਦੇ ਡੰਗਰ ਵਾਪਸ ਮਿਲ ਜਾਣ, ਕਿਉਂਕਿ ਹੁਣ ਦੇ ਵਿਛੜੇ ਕੁਛ ਨਹੀਂ ਕਹਿ ਸਕਦੇ ਇਹ ਕਦੋਂ ਮਿਲਣਗੇ, ਪਰ ਅਸੀਂ ਸਿਰਫ ਅਰਦਾਸ ਕਰ ਸਕਦੇ ਹਾਂ ਕਿ ਜੇ ਉਹ ਰੱਬ ਕਿਸੇ ਦੀ ਸੁਣ ਲੇ, ਕਿਉਂਕਿ ਇਹ ਬਹੁਤ ਹੀ ਔਖਾ ਹੁੰਦਾ ਹੈ। ਤੇ ਇਸ ਵੀਰ ਦਾ ਬਹੁਤ ਹੀ ਵੱਡਾ ਹੌਸਲਾ ਹੈ ਕਿ ਆਪਣੇ ਡੰਗਰਾਂ ਦੇ ਇਸ ਤਰੀਕੇ ਦੇ ਨਾਲ ਉਹ ਗਲਾਂ ਦੇ ਵਿੱਚੋਂ ਰੱਸੇ ਕੱਟ ਰਿਹਾ ਹੈ।